ਸਵਾਗਤ ਹੈ ਜੀ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ zaildaar innovation PTO trolley। ਤੇ ਆਹ ਵਾਲੀ ਟਰਾਲੀ ਜਿਹੜੀ ਦੇਖ ਰਹੇ ਹੋ, ਇਹ ਜਾ ਰਹੀ ਹੈ ਬਟਾਲਾ ਨੌਸ਼ਹਿਰਾ ਮੱਝਾ ਸਿੰਘ ਤੇ ਡਬਲ ਜੈਕ ਦੇ ਵਿੱਚ ਹੈ, 18.5 7.5 2 ਫੁੱਟ ਬਾਡੀ। ਫਰੰਟ ਤੇ ਜਾਲੀ ਵਗੈਰਾ ਹੈ ਤੇ ਨਾਰਮਲ ਚੀਜ਼ਾਂ ਸਾਰੀਆਂ। ਆਹ ਵਾਲੇ ਜਿਹੜੇ ਆ ਇਹ ਐਂਗਲ ਜਿਹੜੇ ਫਰੰਟ ਤੇ 5 ਆ, ਨਾਰਮਲੀ 3 ਜਾਂ 4 ਹੁੰਦੇ ਆ। ਫਿਰ ਉਹਦੇ ਤੋਂ ਬਾਅਦ ਇਹਦੇ ਵਿੱਚ ਬੁਸ਼ ਪਾਉਂਦੇ ਆ, ਜਿਹੜੇ ਇੱਕ ਪੀੜ੍ਹੀ ਲੰਘ ਜੂਗੀ ਔਰ ਇਹ ਫਿਰਕੀਆਂ ਦਾ ਜਿਹੜਾ ਸਰੀਆ ਉਹ ਨਹੀਂ ਘਸੇਗਾ। ਉਸ ਤੋਂ ਬਾਅਦ ਜਿਹੜਾ ਆ ਗਰੀਸਿੰਗ ਪੁਆਇੰਟ ਹੈ ਔਰ ਇਹ ਬੁਸ਼ ਜਿਹੜਾ ਹੈ ਘੱਟੋ ਘੱਟ 6 ਤੋਂ 7 ਇੰਚ ਦੇ ਏੜ ਗੇੜ ਹੁੰਦਾ, ਨਹੀਂ ਤਾਂ ਨਾਰਮਲੀ ਜਿੰਨੀ ਸਾਡੇ ਤੋਂ ਪੁਰਾਣੀ ਟਰਾਲੀ PTO ਲੱਗਣ ਆਉਂਦੀ ਹੈ, ਦੂਜੇ ਤੀਜੇ ਸਾਲ ਦੇ ਵਿੱਚ ਹੀ ਉਹਨਾਂ ਦਾ ਹੁੱਕ ਦਾ ਜਿਹੜਾ ਬੁਸ਼ ਘਸਿਆ ਹੁੰਦਾ ਔਰ ਫਿਰਕੀਆਂ ਦਾ ਜਿਹੜਾ ਸਰੀਆ ਉਹ ਬਦਲਣਾ ਪੈਂਦਾ। ਫਰੰਟ ਤੇ ਕੈਂਚੀ, ਸਲੈਂਸਰ, ਸ਼ੀਨਾ ਫਾਰਮ ਬਾਈ ਜੀ ਹੋਣਾਂ ਦੀ ਆੜਤ ਹੈ, ਵੀਲ ਕੱਪ ਔਰ ਬਹੁਤ ਸੋਹਣੀ ਟਰਾਲੀ ਤਿਆਰ ਹੋਈ ਹੈ। ਪਿੱਛੇ ਸ਼ੀਨਾ ਫਾਰਮ ਦੀ ਕੈਂਚੀ, ਡਾਲਾ ਖੋਲ ਕੇ ਹੀ ਦਿੱਤਾ ਵੀ ਜਾਂਦੇ ਆ ਜਾ ਕੇ ਇਹਨਾਂ ਨੇ ਮੰਡੀ ਦੇ ਵਿੱਚ ਲਾਣੀ ਆ ਬੋਰੀਆਂ ਤੇ। ਸਿਰਫ ਪਿਛਲੇ ਪਿਛਲੇ ਪੱਲੇ ਨੂੰ ਜਾਲੀ ਲਾਈ ਆ, ਬਾਕੀ ਬੈੱਡ ਖੁੱਲ੍ਹਾ ਹੀ ਆ ਕਿਉਂਕਿ ਬੋਰੀਆਂ ਦਾ ਕੰਮ ਚੱਲਣਾ। ਥੱਲੇ ਆ ਦੋ ਸਪੋਰਟਾਂ ਆ, ਦੋ ਸਾਈਡ ਤੇ, ਦੋ ਇਸ ਸਾਈਡ ਤੇ, ਦੋ ਥੱਲੇ 6, 2 L। ਡਾਲੇ ਨੂੰ ਜਿਹੜੀਆਂ ਟੋਟਲ ਹੈ ਉਹ 8 ਸਪੋਰਟਾਂ ਹੋ ਜਾਂਦੀਆਂ, ਜਿਹਦੇ ਨਾਲ ਕਿ ਡਾਲੇ ਦੀ ਜਿਹੜੀ ਮਜ਼ਬੂਤੀ ਹੈ ਬਹੁਤ ਜ਼ਿਆਦਾ ਹੁੰਦੀ। ਉਸ ਤੋਂ ਬਾਅਦ ਸਾਈਡ ਤੇ ਜਿਹੜਾ ਡਾਲਾ ਖੁੱਲ੍ਹਦਾ ਉਹ ਤੁਸੀਂ ਦੇਖ ਸਕਦੇ ਹੋ, ਬੁਸ਼ਾਂ ਦਾ ਸਾਈਜ਼ ਦੇਖ ਸਕਦੇ ਹੋ ਔਰ ਉਹਦੀ ਸਟਰੈਂਥ ਪਿੱਛੇ ਨੂੰ ਦੇਖ ਸਕਦੇ ਹੋ ਜਿੱਡਾ ਲੰਬਾ ਹੈ, ਕਿਉਂਕਿ ਔਰ 6 mm ਦਾ ਇਹਦੇ ਨੂੰ ਸ਼ੀਟ ਲੱਗੀ ਹੋਈ ਹੈ ਤੇ ਡਾਲਾ ਬਹੁਤ ਹੈਵੀ ਹੋ ਜਾਂਦਾ। ਨਹੀਂ ਤਾਂ ਨਾਰਮਲੀ ਕੀ ਹੁੰਦਾ, ਇੰਨੀ ਕੁ ਹੀ ਜਗ੍ਹਾ 'ਤੇ ਸਿਰਫ ਸਪੋਰਟ ਦਿੱਤੀ ਹੁੰਦੀ ਹੈ ਤੇ ਇਹਦੀ ਸਪੋਰਟ ਜਿਹੜੀ ਆ ਔਰ ਜਿਹੜੀ ਇਹ ਪੱਤੀ ਬਹੁਤ ਮੋਟਾ ਲੱਗਾ ਹੋਇਆ, ਨਾਲ ਬੁਸ਼ ਦੇਖ ਸਕਦੇ ਹੋ। ਇਹ ਪੱਤਾ ਇੱਕ ਦਿੱਤਾ ਹੋਇਆ ਸਾਈਡ 'ਤੇ ਪਾਉਣ ਵਾਸਤੇ ਨਾਲ, ਜਦੋਂ ਪਿਛਲਾ ਖੁੱਲ੍ਹ ਜਾਣਾ ਤੇ ਇੱਕ ਸਿੰਗਲ ਇਹ ਵਾਲਾ ਖੁੱਲ੍ਹ ਕੇ ਜਿਹੜਾ ਆ, ਇਹ ਵਾਲਾ ਖੋਲ੍ਹ ਕੇ ਇਹਦੇ ਉੱਪਰ ਪੈ ਜਾਣਾ।
zaildaar innovation, ਕਿਉਂਕਿ ਜ਼ਿਮੀਂਦਾਰਾ ਪੂਰਾ ਠੋਕ ਕੇ ਕਰੀਦਾ, ਜਿਹੜੀਆਂ ਛੋਟੀਆਂ ਛੋਟੀਆਂ ਜ਼ਿਮੀਂਦਾਰੇ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਔਕੜਾਂ ਆਉਂਦੀਆਂ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਉਹਦੇ 'ਚ ਸੁਧਾਰ ਡੇ ਬਾਈ ਡੇ ਕੀਤਾ ਜਾਂਦਾ। PTO ਦੇ ਵਿੱਚ ਤਾਂ ਹੈ ਹੀ ਆ, ਨਕਲਾਂ ਦੁਨੀਆ ਬਹੁਤ ਲੱਗੀ ਦੀ ਮਾਰਨ। ਅੱਜ ਵੀ ਆਇਆ ਸੀ ਕਿਸੇ ਦਾ ਫੋਨ ਕਿ ਤੁਹਾਡੀ ਟਰੋਲੀ ਕਿਸੇ ਬ੍ਰਾਂਡ ਨੇ ਜਾ ਕੇ ਆਪਣੇ ਬਾੜੇ ਦੇ ਵਿੱਚ ਖੜ੍ਹੀ ਕੀਤੀ ਹੋਈ ਆ। ਅਤੇ ਆਹ ਦੇਖ ਸਕਦੇ ਹੋ ਫੱਟੀ, ਸਾਡੇ ਟਾਈਮ ਦੇ ਵਿੱਚ ਅਸੀਂ ਸਰਕਾਰੀ ਸਕੂਲ 'ਚ ਪੜ੍ਹੇ ਹਾਂ ਤਾਂ ਫੱਟੀ ਦਾ ਚੇਤਾ ਆ, ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਆ। ਚਨਾਹ, ਜਿਹਲਮ, ਰਵੀ, ਸਤਲੁਜ, ਰਾਵੀ ਸਤਲੁਜ। ਸਪੈਲਿੰਗ 'ਚ ਇੰਗਲਿਸ਼ 'ਚ ਲਿਖਣ 'ਚ ਥੋੜ੍ਹੇ ਜਿਹੇ ਮਿਸਟੇਕ ਕਰ ਦਿੱਤੇ ਹੋਏ ਆ। ਔਰ ਇਹ ਆਪਣਾ ਪੰਜਾਬ ਦਾ ਨਕਸ਼ਾ ਬਹੁਤ ਸੋਹਣਾ, ਇਹਦੇ 'ਚ ਇਕੱਲਾ ਇਕੱਲਾ ਡਿਸਟ੍ਰਿਕਟ ਲਿਖਿਆ ਹੋਇਆ ਹੈ, ਕਿਹੜਾ ਡਿਸਟ੍ਰਿਕਟ ਕਿਹਦੇ ਨਾਲ ਲੱਗਦਾ। ਅਸੀਂ ਬਾਰਡਰ 'ਤੇ ਹਾਂ, ਮੰਨ ਲਓ ਵੀ ਅਸੀਂ ਆਹ ਜਗ੍ਹਾ 'ਤੇ ਬੈਠੇ ਹਾਂ ਇੱਥੇ, ਸਾਨੂੰ ਗੁਰਦਾਸਪੁਰ ਵੀ ਲੱਗਦਾ, ਪਠਾਨਕੋਟ ਵੀ ਹੈ, ਤਾਂ ਅਸੀਂ ਹੁਸ਼ਿਆਰਪੁਰ ਦੇ ਐਂਡ 'ਚ। ਦੇਸੀ ਮਹੀਨੇ, ਡਰਿੰਕ ਬਾਕਸ।
ਠੀਕ ਹੈ ਜੱਗੇ ਬਹੁਤ ਨੇ ਦਿੱਤੇ।
ਚਲੋ ਜੀ, ਆ ਬਾਈ ਹੁਣਾਂ ਤੋਂ ਪੁੱਛਦੇ ਆ, ਬਾਕੀ ਟਰਾਲੀ ਲੈਣ ਆਏ ਹੋਏ ਆ। ਕਿੱਦਾਂ ਬਾਈ ਜੀ, ਕਿਵੇਂ ਲੱਗੀ ਟਰਾਲੀ?
ਬਹੁਤ ਵਧੀਆ ਟਰਾਲੀ ਭਾਜੀ, ਮਜ਼ਬੂਤੀ ਬਹੁਤ ਟਰਾਲੀ 'ਚ ਅਤੇ ਪਲੇਟਾਂ ਪਲੂਟਾਂ ਬਹੁਤ ਅੰਦਰ ਉਹ ਚੈਸੀ 'ਚ ਪਾਈਆਂ ਜੇ, ਗਾਟੇ 'ਚ ਵੀ ਬਹੁਤ ਵਧੀਆ ਟਰਾਲੀ, ਮਜ਼ਬੂਤੀ ਬਹੁਤ ਟਰਾਲੀ ਵਿੱਚ।
ਠੀਕ ਹੈ।
ਧੰਨਵਾਦ ਜੀ।